ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ, ਜਿਹੜਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ ਔਰ ਠੰਡੇ ਮਿੱਠੇ ਜਲ ਦੇ ਛਬੀਲਾਂ ਲਗਾਇਆ ਜਾ ਰਿਹਾ। ਇਹ ਕਿਹੜੇ ਇਲਾਕਾ ਔਰ ਕਿਹੜੇ ਕਿਹੜੇ ਸਮੂਹ ਸੰਗਤ ਵੱਲੋਂ ਲਗਾਇਆ ਜਾ ਰਿਹਾ, ਇਹਦੇ ਬਾਰੇ ਕੀ ਮੈਸੇਜ?
ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਕਾ ਲੰਗਰ ਤੇ ਛਬੀਲ ਡੇਰਾ ਭਾਈ ਮੂਲ ਸਿੰਘ ਨਿਰਮਲੇ ਭਾਈ
ਨਿਰਮਲ ਖਾੜਾ ਮਹੰਤ ਮੂਲ ਸਿੰਘ।
ਨਿਰਮਲ ਖਾੜਾ ਭਾਈ ਮਹੰਤ ਮੂਲ ਸਿੰਘ ਵੱਲੋਂ ਤੇ ਸਾਰੀ ਕਲੋਨੀ ਸਾਡੀ ਈਸਟ ਐਂਡ ਸਟੇਟ ਕਲੋਨੀ ਵੱਲੋਂ ਸਾਰੇ ਰਲ ਕੇ ਸਾਰੇ ਮਿੱਤਰਾਂ ਸਹਿਯੋਗੀਆਂ ਦੇ ਨਾਲ ਅਸੀਂ ਗੁਰੂ ਕਾ ਲੰਗਰ ਤੇ ਛਬੀਲ ਹਰ ਸਾਲ ਲਗਾਈ ਦੀ ਹੈ। ਉਹਦੇ ਸੰਬੰਧ ਵਿੱਚ ਇਹ ਸਾਰੇ ਜਣੇ।
ਸਰ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਵਾਂਗੇ?
ਅੱਜ ਦੇ ਯੂਥ ਨੂੰ ਮੈਸੇਜ ਹੈ ਕਿ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਤੇ ਚੜ੍ਹਦੀ ਕਲਾ 'ਚ ਰਹੋ। ਠੀਕ ਹੈ, ਖਾਲਸਾ ਵਾਹਿਗੁਰੂ।
ਖਾਲਸਾ ਜੀ ਫਤਿਹ।
ਬਸ ਹੋ ਗਿਆ।
ਮੇਰਾ ਨਾਮ ਜੀ ਪ੍ਰਭ ਸਿਮਰ ਹੈ ਜੀ। ਆਪਾਂ ਸਾਰੇ ਭਰਾਵਾਂ ਨੇ, ਕਲੋਨੀ ਵਾਲਿਆਂ ਨੇ ਇਕੱਠੇ ਰਲ ਕੇ ਲੰਗਰ ਲਾਇਆ ਸੀਗਾ ਤੇ ਚਲੋ।
ਇਹ ਸਾਲਾਨਾ ਲਾਇਆ ਜਾ ਰਿਹਾ ਜੀ?
ਹਾਂਜੀ, ਕੋਸ਼ਿਸ਼ ਤੇ ਚਲੋ ਇਹੀ ਕਰੀਦੀ ਕਿ ਵੱਧ ਤੋਂ ਬਿਲਕੁਲ ਜੀ, ਬਿਲਕੁਲ।
ਜਦੋਂ ਗੁਰੂ ਮਹਾਰਾਜ ਕਿਰਪਾ ਕਰਦੇ ਉਦੋਂ ਲਾ ਦਈਦਾ।
ਸਰ, ਬੜੀ ਹੁੰਮ ਹੁਮਾ ਕੇ ਸੰਗਤ ਜਿਹੜੀ ਹੈ ਛ- ਛਕ ਵੀ ਰਹੀ ਹੈ, ਛਕਾ ਵੀ ਰਹੀ ਹੈ, ਤੇ ਕੀ ਕੀ ਕਹਿਣਾ ਚਾਹੋਗੇ ਉਹਨਾਂ ਸੰਗਤਾਂ ਲਈ?
ਸਾਰੀ ਪਰਮਾਤਮਾ ਦੀ ਮਿਹਰ ਆ।
ਬਸ ਵੈਲ ਵਿਸ਼ਿੰਗ ਦੀ ਹੈ ਜੀ ਉਹਨਾਂ ਨੂੰ, ਰੱਬ ਚੜ੍ਹਦੀ ਕਲਾ 'ਚ ਰੱਖੇ।
ਕੀ ਕਹਿ ਰਹੇ ਹੋ? ਤਾਂ ਭਾਜੀ ਦੀਪਕਰਨ ਸਿੰਘ ਆ।
ਅੱਜ ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਭਾਜੀ ਇਹੋ ਕਹਿਣਾ ਚਾਹਾਂਗਾ, ਇੱਕ ਪਰਮਾਤਮਾ ਦਾ ਨਾਮ ਲਵੋ, ਦੂਜਾ ਸਹੀ ਬੰਨੇ ਲੱਗੋ, ਨਾਲੇ ਘਰਦਿਆਂ ਦੀ ਸੇਵਾ ਕਰੋ, ਤੇ ਇਸ ਤੋਂ ਵੱਡਾ ਕੰਮ ਕੋਈ ਨਹੀਂ ਆ ਪੁੰਨ ਵਾਲਾ।
ਹਾਂ। ਵਾਹਿਗੁਰੂ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.